ਗੱਲ ਇਹ ਹੈ ਵੀ ਮੈਨੂੰ ਤਕਰੀਬਨ ਤਿੰਨ ਕੁ ਮਹੀਨੇ ਪਹਿਲਾਂ ਹੀ ਵਾਈਸ ਪ੍ਰਧਾਨਗੀ ਦੀ ਕੁਰਸੀ ਤੇ ਬਿਠਾਇਆ ਗਿਆ ਆਮ ਆਦਮੀ ਪਾਰਟੀ ਨੇ। ਦੇਖੋ, ਪਹਿਲਾਂ ਮੈਂ ਇੱਕ ਕਾਉਂਸਲਰ ਸੀ, ਉਨੀ ਪਾਵਰ ਨਹੀਂ ਸੀ। ਜੇ ਜਦੋਂ ਉੱਥੇ ਅਸੀਂ ਬੈਠਣ ਲੱਗੇ, ਸਾਨੂੰ ਉੱਥੋਂ ਜਾਣਕਾਰੀ ਮਿਲਣ ਲੱਗੀ, ਹੌਲੀ ਹੌਲੀ ਮੁਲਾਜ਼ਮਾਂ ਤੋਂ ਪਤਾ ਲੱਗਣ ਲੱਗਿਆ ਵੀ ਕੀ ਕਰਦੇ ਨੇ, ਕੀ ਨਹੀਂ ਕਰਦੇ। ਹੁਣ ਵੀਹ ਕਰੋੜ ਦੀ ਸ਼ਹਿਰ ਦੇ ਵਿੱਚ ਗ੍ਰਾਂਟ ਆਈ ਹੋਵੇ, ਨਗਰ ਸਾਡਾ ਮੰਨ ਕੇ ਚਲੋ ਤੇਰਾਂ ਹਜ਼ਾਰ ਦੀ ਲੋਕਾਂ ਦੀ ਆਬਾਦੀ ਹੈ, ਕੋਈ ਓਡਾ ਮੰਨ ਕੇ ਚਲੋ ਸ਼ਹਿਰ ਨਹੀਂ ਹੈਗਾ ਵੀ ਜਿਹਨੂੰ ਅਸੀਂ ਕਹਿ ਦਈਏ ਵੀ ਵੀਹ ਕਰੋੜ ਰੁਪਈਆ ਲੱਗ ਜੇ। ਕੋਈ ਪਟਿਆਲਾ ਸ਼ਹਿਰ ਨਹੀਂ ਹੈਗਾ, ਕੋਈ ਲੁਧਿਆਣਾ ਨਹੀਂ, ਕੋਈ ਬਰਨਾਲਾ ਨਹੀਂ, ਉਹ ਇੱਕ ਛੋਟਾ ਜਿਹਾ ਸ਼ਹਿਰ ਹੋਵੇ, ਵੀਹ ਕਰੋੜ ਦੀ ਗ੍ਰਾਂਟ ਮਿਲ ਗਈ ਹੋਵੇ। ਮੈਨੂੰ ਲੱਗਦਾ ਵੀ ਸ਼ਾਇਦ ਪਤਾ ਨਹੀਂ ਤਾਂ ਸਾਡੇ ਪ੍ਰਧਾਨ ਜੀ ਉਛਲ ਗਏ ਐਡੀ ਵੱਡੀ ਗ੍ਰਾਂਟ ਦੇਖ ਕੇ। ਉਹ ਜਿਹੜੇ ਹੁਣ ਕੰਮਾਂ ਕਾਰਾਂ ਦੀ ਗੱਲ ਕਰਦੇ ਹਾਂ ਅਸੀਂ, ਵੀਹ ਕਰੋੜ ਰੁਪਈਆ ਲੈ ਕੇ ਵੀ ਮੰਨ ਕੇ ਚਲੋ ਸਾਨੂੰ ਸੰਤੁਸ਼ਟੀ ਨਹੀਂ ਮਿਲੀ। ਸਾਡੇ ਪ੍ਰਧਾਨ ਜੀ ਦਾ ਉੱਥੇ ਸਬਰ ਆ ਜਿਹੜਾ, ਉਹ ਮੰਨ ਕੇ ਚਲੋ ਜਮੀ ਹਿੱਲ ਗਿਆ। ਹੁਣ ਸਾਡੇ ਪਿੱਛੇ ਗੱਗੀ ਵੀਰ ਜੀ ਖੜੇ ਨੇ, ਇਹਨਾਂ ਨੇ ਕਈ ਠੇਕੇਦਾਰਾਂ ਦੀਆਂ ਇਨਕੁਆਰੀਆਂ ਲਵਾਈਆਂ ਹੋਈਆਂ ਨੇ, ਉਹਨਾਂ ਨੂੰ ਰਿਕਵਰੀ ਵੀ ਪਈ ਹੈ ਸੋਲਾਂ ਸੋਲਾਂ ਸਤਾਰਾਂ ਅਠਾਰਾਂ ਲੱਖ ਦੀ। ਪਰ ਮੈਂ ਗੱਲ ਇਹ ਵੀ ਬੇਨਤੀ ਕਰਦਾ, ਇਕੱਲੇ ਠੇਕੇਦਾਰਾਂ ਦਾ ਵੀ ਕਸੂਰ ਨਹੀਂ ਹੈਗਾ। ਜਦੋਂ ਇੱਕ ਬੰਦੇ ਨੇ ਤੇਤੀ ਪਰਸੈਂਟ ਲੈਸ ਪਾਤਾ ਜੀ, ਉਦੋਂ ਬਾਅਦ ਉਹ ਤੋਂ ਅਸੀਂ ਪੰਜ ਪੰਜ ਦਸ ਦਸ ਪਰਸੈਂਟ ਅਸੀਂ ਪ੍ਰਧਾਨ ਮੰਗਣ ਲੱਗ ਗਏ, ਉਦੋਂ ਬਾਅਦ ਉਹਨਾਂ ਨੂੰ ਟੈਕਸ ਵੀ ਪੈਣਾ ਗਾ, ਤਾਂ ਉੱਥੇ ਧਨੌਲੇ ਲੱਗਣਾ ਕੀ ਆ? ਜੇ ਇੱਕ ਲੱਖ ਉਹਦੇ ਵਿੱਚ ਤਾਂ ਪੰਜਾਹ ਹਜ਼ਾਰ ਹੀ ਰਹਿ ਗਿਆ, ਤੇ ਪੰਜਾਹ ਹਜ਼ਾਰ ਦੇ ਵਿੱਚ ਅਗਲਾ ਰੇਤਾ ਹੀ ਪਾਊਗਾ ਜੀ ਉੱਥੇ। ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਉਹ ਬੱਟਾ ਕਿੱਥੋਂ ਪਾ ਦੂਗਾ, ਉਹ ਗੜਕਾ ਕਿੱਥੋਂ ਪਾ ਦੂਗਾ, ਕਿੱਥੇ ਉਹ ਮਿਕਸਚਰ ਨਾਲ ਮਾਲ ਪਾ ਦੂਗਾ, ਕਿੱਥੇ ਉਹ ਇੰਟਰਲੋਕ ਵਧੀਆ ਪਾ ਦੂਗਾ? ਉੱਥੇ ਤਾਂ ਧਾਂਦਲੀਆਂ ਹੋਣੀਆਂ ਹੀ ਹੋਣੀਆਂ ਨੇ। ਚੱਕਰ ਕੀ ਆ, ਮੈਂ ਲੰਬੇ ਟਾਈਮ ਤੋਂ ਪਾਰਟੀ ਨੂੰ ਕਹਿ ਰਿਹਾ ਵੀ ਧਨੌਲਾ ਮੰਨ ਕੇ ਚਲੋ ਸੇਫ ਨਹੀਂ ਹੈਗਾ ਜੀ। ਜਾਂ ਤਾਂ ਇਹ ਆ ਵੀ ਇਹਨਾਂ ਨੂੰ ਘੂਰੋ, ਜਾਂ ਇਹਨਾਂ ਨੂੰ ਇਹ ਕਰੋ ਵੀ ਇਹਨਾਂ ਨੂੰ ਬੈਕ ਤੇ ਕਰੋ, ਕਿਸੇ ਵਧੀਆ ਬੰਦੇ ਨੂੰ ਚੁਣ ਲਓ। ਸਾਡੇ ਕੋਲ ਇਹ ਉੱਥੇ ਦਸ ਐਮ ਸੀ ਨੇ ਜੀ ਆਮ ਆਦਮੀ ਪਾਰਟੀ ਦੇ। ਕੋਈ ਜ਼ਰੂਰੀ ਨਹੀਂ ਹੈਗਾ ਵੀ ਸੁਖਵਿੰਦਰ ਸਿੰਘ ਮੁੰਦਰੀ ਵਾਈਸ ਪ੍ਰਧਾਨ ਇਸ ਨੂੰ ਪਾਵਰਾਂ ਦੇਣੀਆਂ ਨੇ, ਤੁਸੀਂ ਕਿਸੇ ਨੂੰ ਹੋਰ ਦੇ ਦਿਓ, ਕੋਈ ਵਧੀਆ ਢੰਗ ਨਾਲ ਚਲਾ ਲਈਏ। ਹੁਣ ਰੋਜ਼ ਦੀਆਂ ਇਨਕੁਆਰੀਆਂ ਨੇ, ਵੀਹ ਤੋਂ ਬਾਈ ਕਰੋੜ ਰੁਪਈਆ ਸ਼ਹਿਰ ਦੇ ਵਿੱਚ ਆਇਆ, ਸ਼ਹਿਰ ਫਿਰ ਸਾਡਾ ਤਰਾਹ ਤਰਾਹ ਕਰੀ ਜਾਂਦਾ, ਕੋਈ ਪਾਣੀ ਨਿਕਲਣ ਦਾ ਸਿਸਟਮ ਨਹੀਂ। ਹੁਣ ਗੰਦੇ ਨਾਲੇ ਦੀ ਗੱਲ ਕਰਦਾ ਮੈਂ, ਜਿਹੜਾ ਮਤਾ ਬਾਈ ਜੀ ਅਸੀਂ ਤੀਜੇ ਮਹੀਨੇ 'ਚ ਪਾ ਕੇ ਚੌਥੇ ਮਹੀਨੇ 'ਚ ਪੰਜਵੇਂ ਮਹੀਨੇ 'ਚ ਅਸੀਂ ਨਾਲੇ ਦੀ ਸਫਾਈ ਕਰਾਉਣੀ ਆ, ਉਹ ਸਾਨੂੰ ਐਮਰਜੈਂਸੀ ਕੋਟੇ 'ਚੋਂ ਕਰਾਉਣਾ ਪੈਂਦਾ ਆ ਕੇ ਟਾਈਮ ਤੇ, ਉਹਦੇ ਫਿਰ ਗਲਤ ਫਲਤ ਬਿੱਲ ਵੀ ਨਿਕਲਦੇ ਨੇ। ਹੁਣ ਪਿਛਲੀ ਸਾਲ ਅਸੀਂ ਨੌ ਲੱਖ ਰੁਪਈਏ ਦੇ ਵਿੱਚ ਛੇ ਲੱਖ ਸੌਰੀ ਛੇ ਲੱਖ ਚਾਲੀ ਹਜ਼ਾਰ ਰੁਪਏ ਦੇ ਵਿੱਚ ਨਾਲਾ ਸਾਫ਼ ਕਰਾਉਣੇ ਆ ਜੀ। ਉਦੋਂ ਬਾਅਦ ਉਹ ਆ ਕੇ ਮੂਹਰਲੇ ਸਾਲ ਦੇ ਵਿੱਚ ਦਮ ਤੋੜ ਦਿੰਦਾ। ਆ ਕੇ ਜਦੋਂ ਅਸੀਂ ਉੱਥੇ ਆਉਣੇ ਆ, ਉੱਥੇ ਦੁਕਾਨਾਂ ਦੇ ਮੂਹਰੇ ਫੇਰ ਨਾਲੇ ਦਾ ਪਾਣੀ, ਨਾਲੇ ਦੀ ਸਫਾਈ ਫੇਰ ਕਰੋ ਜੀ, ਚਾਰ ਕੁ ਪੰਜੇ ਉੱਥੇ ਮਾਰਤੇ ਉੱਥੇ ਮਾਰਤੇ, ਇੱਥੋਂ ਦਸ ਹਜ਼ਾਰ ਦਾ ਬਿੱਲ ਆਗਾ, ਉੱਥੇ ਪੰਜਾਹ ਹਜ਼ਾਰ ਬਿੱਲ ਪਾ ਦਿਓ ਜੀ। ਇਹ ਹਰਕਤਾਂ ਨੇ। ਦੇਖੋ, ਇਹ ਅਸੀਂ ਲੰਬੇ ਟਾਈਮ ਤੋਂ ਪਾਰਟੀ ਨੂੰ ਕਹਿ ਰਹੇ ਹਾਂ।
ਤੁਸੀਂ ਕਿਹਦੇ ਧਿਆਨ ਦੇ ਵਿੱਚ ਇਹ ਮਾਮਲਾ ਲਿਆਂਦਾ ਸੀ?
ਮੈਂ ਮੈਂ ਹਰਿੰਦਰ ਬਾਈ ਦੇ ਧਿਆਨ 'ਚ ਲਿਆਂਦਾ ਜੀ, ਮੀਤ ਬਾਈ ਦੇ ਵੀ ਧਿਆਨ 'ਚ ਲਿਆਂਦਾ, ਸਾਡੇ ਇੱਥੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਨੇ ਉਹਨਾਂ ਦੇ ਵੀ ਧਿਆਨ 'ਚ ਲਿਆਂਦਾ, ਭੰਗੂ ਜੀ ਦੇ, ਤੇ ਸਾਡੇ ਮੰਨੇ ਦੇ ਵੀ ਧਿਆਨ 'ਚ ਵੀ ਲਿਆਂਦਾ ਚੇਅਰਮੈਨ ਸਾਹਿਬ ਦੇ, ਕਿ ਸਰ ਇੱਥੇ ਕੁਛ ਨਾ ਕੁਛ ਧਾਂਦਲੀਆਂ ਹੋ ਰਹੀਆਂ ਨੇ, ਵੱਡੇ ਲੈਵਲ ਤੇ ਹੋ ਰਹੀਆਂ ਨੇ, ਛੋਟੇ ਛੋਟੀਆਂ ਤਾਂ ਹੋ ਹੀ ਰਹੀਆਂ ਨੇ, ਵੱਡੀਆਂ ਵੀ ਹੋ ਰਹੀਆਂ ਨੇ।
ਪਰ ਇਹ ਧਾਂਦਲੀਆਂ ਤੁਸੀਂ ਮੀਡੀਆ
ਇਹਨਾਂ
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਵਾਈਸ
ਮੂਹਰੇ ਪਹਿਲਾਂ ਕਿਉਂ ਨਹੀਂ ਜਾਗਰ
ਮੈਨੂੰ
ਪ੍ਰਧਾਨ ਬਣੇ?
ਕੀਤੀਆਂ?
ਤਕਰੀਬਨ ਤਿੰਨ ਕੁ ਮਹੀਨੇ ਹੋਏ ਨੇ ਜੀ।
ਵਾਈਸ ਪ੍ਰਧਾਨ ਬਣੇ ਪਹਿਲਾਂ ਤੁਸੀਂ ਐਮਸੀ?
ਹਾਂਜੀ, ਤਿੰਨ ਮਹੀਨੇ ਹੋਏ ਨੇ। ਪਹਿਲਾਂ ਮੈਂ ਐਮ ਸੀ ਸੀਗਾ। ਤਿੰਨ ਕੁ ਮਹੀਨੇ ਮੈਨੂੰ ਲਗਾਤਾਰ ਉੱਥੇ ਬਹਿੰਦੇ ਨੂੰ ਵੀ ਹੋ ਗਏ। ਗੱਗੀ ਜੀ ਸਾਡੇ ਉੱਥੇ ਗਵਾਹ ਨੇ, ਇਹ ਰੋਜ਼ ਮੰਗੂ ਕਮੇਟੀ 'ਚ ਗੇੜਾ ਮਾਰਦੇ ਨੇ, ਉੱਥੇ ਮੈਂ ਬਹਿਣਾ। ਚਾਰ ਤੋਂ ਪੰਜ ਮੁਲਾਜ਼ਮ ਸਾਡੇ ਇਹੋ ਜਿਹੇ ਨੇ ਇੱਕ ਦੋ ਤਾਂ ਸੈਟਿੰਗਾਂ ਕਰਨ ਤੇ ਰੱਖੇ ਹੋਏ ਨੇ ਬਾਰਾਂ ਸੌ ਖਚਰੇ ਦੇ ਵਿੱਚ ਵੀ ਕਿਹੜਾ ਬੰਦਾ ਕਿੱਥੇ ਸੈਟਿੰਗ ਕਰੂਗਾ। ਇੱਕ ਦੋ ਸਾਡੇ ਐਮਸੀ ਵੀ ਹੈਗੇ ਨੇ, ਕੋਈ ਗੱਲ ਨਹੀਂ, ਥੋੜੇ ਦਿਨਾਂ ਨੂੰ ਮੈਂ ਨਾਮ ਵੀ ਉਜਾਗਰ ਕਰ ਦੂੰਗਾ ਉਹਨਾਂ ਦਾ, ਕੋਈ ਦਿੱਕਤ ਨਹੀਂ। ਮੈਂ ਦੇਖੋ ਬੇਖੌਫ ਜਿਹਾ ਬੰਦਾ ਗਾ। ਮੈਂ ਤਾਂ ਬੇਨਤੀ ਪਾਰਟੀ ਨੂੰ ਇਹ ਕਰਦਾ, ਜਿਹੜੀਆਂ ਧਾਂਦਲੀਆਂ ਧਨੌਲੇ ਹੁੰਦੀਆਂ ਨੇ ਉਹ ਤਾਂ ਹੁੰਦੀਆਂ ਹੁੰਦੀਆਂ ਨੇ, ਉਹਨਾਂ ਨੇ ਨੱਥ ਪਾ ਲਓ, ਵਧੀਆ ਰਹੋਗੇ। ਨਹੀਂ ਇਹ ਵੀਹ ਕਰੋੜ ਸਾਡੇ ਗਲ ਦੀ ਹੱਡੀ ਆ। ਮੈਂ ਇਹੀ ਗੱਲ ਕਹਿਣਾ ਵੀ ਜਿਹੜੀ ਸਾਡੀ ਪਾਰਟੀ ਨਿਕਲੀ ਆ ਉਹ ਧਰਨੇ ਮੁਜ਼ਾਹਰਿਆਂ ਚੋਂ ਹੀ ਨਿਕਲੀ ਆ, ਸਾਰਿਆਂ ਨੂੰ ਪਤਾ ਧਰਨੇ ਮੁਜ਼ਾਹਰਿਆਂ ਚੋਂ ਨਿਕਲੀ ਆ, ਸੋਸ਼ਲ ਮੀਡੀਆ ਨੇ ਬਣਾਈ ਆ। ਅੱਜ ਜੇ ਕੋਈ ਸੋਸ਼ਲ ਮੀਡੀਆ ਤੇ ਪਾਰਟੀ ਦੇ ਖਿਲਾਫ ਖਬਰ ਪਾ ਦਿੰਦਾ, ਕਿਸੇ ਦਾਗੀ ਬੰਦੇ ਦੇ ਖਿਲਾਫ ਪਾ ਦਿੰਦਾ, ਉਹ ਅਸੀਂ ਡਿਲੀਟ ਕਰਾਉਣ ਚਲੇ ਜਾਂਦੇ ਆ। ਜੇ ਕੋਈ ਧਰਨਾ ਲਾ ਲੈਂਦਾ, ਅਸੀਂ ਧਰਨੇ ਕਿਉਂ ਲਾਉਣੇ? ਦੇਖੋ ਧਰਨੇ ਲਾਉਣੇ ਪੰਜਾਬ ਦੇ ਵਿੱਚ ਪਹਿਲੇ ਦਿਨ ਤੋਂ ਹੀ ਆ। ਜਿਹੜੇ ਕੰਮ ਵਾਲੇ ਵਰਕਰ ਨੇ ਉਹ ਤਾਂ ਆ ਖੜੇ ਨੇ, ਜਿਹੜੇ ਦਰੀਆਂ ਵਿਛਾਉਣ ਵਾਲੇ ਸੀ ਜਾਂ ਇਕੱਠ ਕਰਨ ਵਾਲੇ ਸੀ, ਪਾਰਟੀ ਦਾ ਨਾਅਰਾ ਲਾਉਣ ਵਾਲੇ ਸੀ, ਉਹ ਤਾਂ ਸਾਰੇ ਇਹਨਾਂ ਨੇ ਘਰੇ ਬਿਠਾਤੇ। ਇਹਨਾਂ ਕੋਲੇ ਵਰਕਰ ਕਿਹੜੇ ਨੇ? ਘੜੰਮ ਚੌਧਰੀ ਨੇ, ਜਿਨ੍ਹਾਂ ਦੇ ਪੱਲੇ ਥੱਲੇ ਵੋਟ ਨਹੀਂ, ਗੱਡੀਆਂ 'ਚੋਂ ਥੱਲੇ ਨਹੀਂ ਉਤਰਨਾ। ਜਦੋਂ ਤਾਂ ਮੰਨ ਕੇ ਚਲੋ ਠੰਡ ਆ ਗਈ ਉਦੋਂ ਹੀਟਰ ਲਾ ਲੈਣਾ, ਗੱਡੀ 'ਚੋਂ ਉਦੋਂ ਉਤਰਨਾ ਜਦੋਂ ਸਾਰਾ ਇਕੱਠ ਵੱਟ ਹੋ ਗਿਆ ਵੀ ਲੀਡਰ ਸਾਹਿਬ ਆ ਗਏ। ਤੇ ਜਿਹੜਾ ਮੰਨ ਕੇ ਚਲੋ ਜਦੋਂ ਠੰਡ ਗਰਮੀ ਆ ਉਦੋਂ ਏਸੀ 'ਚੋਂ ਥੱਲੇ ਨਹੀਂ ਉਤਰਨਾ, ਜੇ ਆਉਣਾ ਵੀ ਆ ਤਾਂ ਸਾਬਾਂ ਨੂੰ ਪਸੀਨਾ ਆਉਂਦਾ। ਹੁਣ ਤੁਸੀਂ ਮੈਨੂੰ ਐਂ ਦੱਸੋ, ਮੈਂ ਤੁਹਾਨੂੰ ਸਾਰਿਆਂ ਨੂੰ ਪੁੱਛਦਾ ਵੀ ਸਾਡੇ ਵਰਕਰ ਕਿੱਥੇ ਨੇ? ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਵਧੀਆ ਵਰਕਰ ਨੇ ਹਜੇ ਵੀ ਚੀਕਾਂ ਮਾਰਦੇ ਨੇ। ਜਿਨ੍ਹਾਂ ਨੇ ਪਾਰਟੀ ਨੂੰ ਕੁੱਟਿਆ, ਜਿਨ੍ਹਾਂ ਨੇ ਘਰੇ ਜਾ ਕੇ ਉੱਥੇ ਡਾਂਗਾ ਫੇਰੀਆਂ, ਇੱਟਾਂ ਮਾਰੀਆਂ, ਉਹ ਸਾਡੇ ਨਗਰ ਕੌਂਸਲ ਦੇ ਧਨੌਲੇ ਦੇ ਪ੍ਰਧਾਨ ਲਾਤੇ। ਉਦੋਂ ਬਾਅਦ ਜਿਹੜੇ ਐਮਸੀ ਇੱਥੇ ਤੁਸੀਂ ਐਂ ਮੰਨੋ ਵੀ ਜਿਹੜੇ ਐਮਸੀ ਸਾਡੇ ਐਮਸੀਆਂ ਨੂੰ ਅੰਦਰ ਨਹੀਂ ਸੀ ਵੜਨ ਦਿੰਦੇ ਆਮ ਆਦਮੀ ਪਾਰਟੀ ਦੇ ਨੂੰ, ਉਹ ਅੱਜ ਕੱਲ੍ਹ ਬਾਈ ਦੀ ਮੰਨ ਕੇ ਚਲੋ ਗੱਡੀ 'ਚ ਨੇ। ਜਿਹੜੇ ਸਾਡੇ ਵਧੀਆ ਵਰਕਰ ਨੇ ਉਹ ਤਾਂ ਵਿਚਾਰੇ ਘਰੇ ਬੈਠੇ ਨੇ।